ਹਉਮੈ ਨਾਵੈ ਨਾਲ ਵਿਰੋਧ ਹੈ, ਦੁਇ ਨਾ ਵਸੈ ਇਕ ਠਾਈ। ਹਉਮੈ ਵਿੱਚ ਸੇਵਾ ਨ ਹੋਵਈ, ਤਾਂ ਮਨ ਬਿਰਥਾ ਜਾਈ। ਹਰ ਚੇਤ ਮਨ ਮੇਰੇ, ਤੂੰ ਗੁਰ ਕਾ ਸ਼ਬਦ ਕਮਾਈ। ਹੁਕਮ ਮੰਨੈ ਤਾਂ ਹਰ ਮਿਲੈ, ਤਾਂ ਵਿੱਚੋਂ ਹਉਮੈ ਜਾਈ। ਵਡਹੰਸ ਮਹਿਲਾ ਤੀਜਾ। ਧੰਨ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦਾ ਪਾਵਨ ਬਚਨ ਹੈ। ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ ਤੇ ਇੱਕ ਵੱਖਰਾ ਸ਼ਬਦ ਬਾਰ-ਬਾਰ ਗੁਰਬਾਣੀ ਚ ਆਉਂਦਾ ਹੈ, ਹਉਮੈ। ਅਹੰਕਾਰ ਤੇ ਹਉਮੈ ਇੱਕ ਚੀਜ਼ ਦੇ ਹੀ ਦੋ ਪਾਰਟ ਹਨ, ਦੋ ਹਿੱਸੇ ਹਨ। ਇਹ ਹਉਮੈ ਰੋਗ ਪਰਮਾਤਮਾ ਨੇ ਜਾਣ ਬੁੱਝ ਕੇ ਧੁਰੋਂ ਹੀ ਮਨੁੱਖ ਨੂੰ ਬਖਸ਼ਿਸ਼ ਕੀਤਾ ਹੈ। ਹਉਮੈ ਰੋਗ ਮਾਨੁਖ ਕੋ ਦੀਨਾ, ਭੈਰੋਂ ਮਹਿਲਾ ਪੰਜਵਾਂ, ਧੰਨ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਦਾ ਬਚਨ ਆ। ਗੁਰੂ ਨਾਨਕ ਸਾਹਿਬ ਨੇ ਹਉਮੈ ਨੂੰ ਦੀਰਘ ਰੋਗ ਕਿਹਾ ਹੈ ਆਸਾ ਕੀ ਵਾਰ ਵਿੱਚ। ਹਉਮੈ ਦੀਰਘ ਰੋਗ ਹੈ, ਦਾਰੂ ਪੀ ਇਸ ਮਾਹੀ। ਤੇ ਇਹ ਵਿਚਾਰ ਵੀ ਬਾਣੀ ਵਿੱਚ ਆਇਆ ਹੈ ਕਿ ਐਸੀ ਪ੍ਰਭੂ ਦੀ ਮਰਜ਼ੀ ਹੈ। ਵੱਖਰੀ ਹਸਤੀ ਦਾ ਅਹਿਸਾਸ ਹੀ ਹਉਮੈ ਹੈ ਤੇ ਸਮੁੱਚੀ ਵਿਸ਼ਵ ਹਸਤੀ ਹੁਕਮ ਹੈ। ਸਾਰੀ ਖੇਡ ਭਾਵੇਂ ਹੁਕਮ ਅਧੀਨ ਹੀ ਹੋ ਰਹੀ ਹੈ, ਪਰ ਮਨੁੱਖ ਇਸ ਨੂੰ ਆਪਣੀ ਹਸਤੀ ਦਾ ਕਾਰਨਾਮਾ ਸਮਝਦਾ ਹੈ। ਇਹੋ ਭੁਲੇਖਾ ਹੈ, ਇਹੋ ਬੰਧਨ ਬਣ ਕੇ ਮਨੁੱਖ ਨੂੰ ਜਕੜੀ ਰੱਖਦਾ ਹੈ। ਹਉਮੈ ਧਾਰੀ ਨਾ ਸੰਸਾਰ ਵਿੱਚ ਨਿਭ ਸਕਦਾ ਹੈ, ਨਾ ਹੀ ਰੱਬੀ ਦਰਬਾਰ ਵਿੱਚ। ਜ਼ਿੰਦਗੀ ਨੂੰ ਸਾਵਾਂ ਪੱਧਰਾ ਕਰਨ ਲਈ ਹਉਮੈ ਦਾ ਕੰਡਾ ਕੱਢਣਾ ਜ਼ਰੂਰੀ ਹੈ। ਇਹ ਤਾਂ ਹੀ ਹੋ ਸਕਦਾ ਹੈ ਜੇ ਆਤਮ ਸਮਰਪਣ ਸਿਨਮਰ ਹੋ ਕੇ ਪ੍ਰਭੂ ਅੱਗੇ ਕੀਤਾ ਜਾਵੇ ਤੇ ਉਹਦੇ ਹੁਕਮ ਵਿੱਚ ਚੱਲਣ ਦੀ ਜਾਚ ਆ ਜਾਵੇ। ਜਪਜੀ ਸਾਹਿਬ ਦਾ ਫਰਮਾਨ ਹੈ, ਨਾਨਕ ਹੁਕਮੈ ਜੇ ਬੁਝੈ ਤਾਂ ਹਉਮੈ ਕਹੇ ਨ ਕੋਇ। ਆਸਾ ਰਾਗ ਅੰਦਰ ਪੱਟੀ ਬਾਣੀ ਚ ਗੁਰੂ ਨਾਨਕ ਪਾਤਸ਼ਾਹ ਜੀ ਦਾ ਫਰਮਾਨ ਹੈ, ਸਰਬ ਜੀਆਂ ਮੈਂ ਏਕੋ ਜਾਣੈ ਤਾਂ ਹਉਮੈ ਕਹੇ ਨ ਕੋਈ। ਇਸ ਹਉਮੈ ਦੀ ਨਿਵਰਤੀ ਲਈ ਨਾਮ ਸਿਮਰਨ ਸਾਧਨਾ ਦੱਸਿਆ ਗਿਆ ਹੈ। ਨਾਮ ਸਿਮਰਨ ਦਾ ਭਾਵ ਸਰਬ ਵਿਆਪਕ ਅਕਾਲ ਪੁਰਖ ਹਸਤੀ ਦਾ ਅਹਿਸਾਸ। ਜੇ ਇਹ ਅਮਲ ਵਿੱਚ ਆ ਜਾਵੇ ਤਾਂ ਹਉਮੈ ਨਹੀਂ ਰਹਿੰਦੀ। ਪਰ ਜਿਤਨਾ ਚਿਰ ਮਨੁੱਖ ਜਿਉਂਦਾ ਹੈ ਤੇ ਉਸ ਦੇ ਵੱਸ ਕੁਝ ਵੀ ਕਰਨ ਯੋਗ ਸ਼ਕਤੀ ਹੈ, ਉਹ ਹਉਮੈ ਕਿਵੇਂ ਛੱਡ ਸਕਦਾ ਹੈ? ਸੋ ਇਹ ਔਖਾ ਕੰਮ ਹੈ। ਪਰ ਧਰਮ ਮਾਰਗ ਵਿੱਚ ਉਤਨਾ ਚਿਰ ਪ੍ਰਵੇਸ਼ ਸੰਭਵ ਨਹੀਂ ਜਿਤਨਾ ਚਿਰ ਹਉਮੈ ਦਾ ਤਿਆਗ ਨਾ ਹੋਵੇ।
ਇਸ ਦਾ ਹੱਲ ਇਹ ਵਿਸ਼ਵਾਸ ਹੈ ਕਿ ਕਰਤਾ ਮੈਂ ਨਹੀਂ, ਕਰਤਾ ਪਰਮੇਸ਼ਰ ਹੀ ਹੈ। ਇਹ ਨਿਸ਼ਚਾ ਨਾਮ ਸਿਮਰਨ ਦੁਆਰਾ ਪਰਪੱਕ ਹੁੰਦਾ ਹੈ ਤੇ ਨਾਮ ਹਉਮੈ ਨੂੰ ਆਪਣੀ ਆਗੋਸ਼ ਵਿੱਚ ਲੈ ਲੈਂਦਾ ਹੈ। ਖੁਦੀ ਮਿਟੀ ਤਬ ਸੁਖ ਭਏ, ਮਨ ਤਨ ਭਏ ਅਰੋਗ। ਗਉੜੀ 52 ਅੱਖਰੀ। ਗੁਰੂ ਅਰਜਨ ਸਾਹਿਬ ਜੀ ਮਹਾਰਾਜ ਦਾ ਫਰਮਾਨ ਹੈ, ਜਦੋਂ ਖੁਦੀ ਮਿਟ ਜਾਂਦੀ ਆ, ਉਦੋਂ ਸੁਖੀ ਜੀਵਨ ਬਣ ਜਾਂਦਾ ਹੈ। ਮਨ ਤੇ ਤਨ ਦੋਨੋਂ ਵਿਕਾਰਾਂ ਤੋਂ ਤੰਦਰੁਸਤ ਹੋ ਜਾਂਦੇ ਹਨ।